ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲ ਕਰਾਂਗੇ ਬਾਬਾ ਬਕਾਲਾ ਦੀ ਉਸ ਕਾਨਫਰੰਸ ਦੀ ਜਿਸ ਤੋਂ ਬਾਅਦ ਕਾਫੀ ਵਿਵਾਦ ਭਖ ਗਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਵੱਲੋਂ ਬਾਬਾ ਬਕਾਲਾ ਦੀ ਸਟੇਜ ਤੋਂ ਗੱਦਾਰ ਸ਼ਬਦ ਵਰਤਿਆ ਗਿਆ ਤੇ ਇਸ ਗੱਦਾਰ ਸ਼ਬਦ ਦੇ ਵਿੱਚ ਬੀਬੀ ਜਗੀਰ ਕੌਰ ਹੁਣਾਂ ਦਾ ਜ਼ਿਕਰ ਕੀਤਾ ਗਿਆ, ਜਿਸ ਤੇ ਬੀਬੀ ਜਗੀਰ ਕੌਰ ਹੁਣਾਂ ਦੇ ਨਾਲ ਗੱਲਬਾਤ ਦੀ ਜਦੋਂ ਕੋਸ਼ਿਸ਼ ਕੀਤੀ ਗਈ ਤਾਂ ਉਹ ਭੜਕ ਗਏ। ਬੀਬੀ ਜਗੀਰ ਕੌਰ ਦਾ ਕਹਿਣਾ ਹੈ ਕਿ ਜਦੋਂ ਅਸੀਂ ਉਹਨਾਂ ਦੇ ਨਾਲ ਸੀ ਤਾਂ ਅਸੀਂ ਹੀਰੋ ਸਾਂ ਤੇ ਅੱਜ ਜੇ ਅਸੀਂ ਉਹਨਾਂ ਦੇ ਖਿਲਾਫ ਬੋਲ ਰਹੇ ਹਾਂ ਤਾਂ ਅਸੀਂ ਗੱਦਾਰ ਹੋ ਗਏ। ਤੇ ਨਾਲ ਨਾਲ ਉਹਨਾਂ ਨੇ ਇਹ ਵੀ ਸਵਾਲ ਚੁੱਕੇ ਨੇ ਕਿ ਜਿਹੜੀਆਂ ਮੰਗਾਂ ਅਸੀਂ ਅੱਜ ਤੋਂ ਦੋ ਚਾਰ ਸਾਲ ਪਹਿਲਾਂ ਤੋਂ ਕਰਦੇ ਆ ਰਹੇ ਹਾਂ, ਜੇਕਰ ਉਹ ਮੰਗਾਂ ਗਲਤ ਨੇ ਤਾਂ ਅੱਜ ਅਕਾਲੀ ਦਲ ਸਾਡੀ ਗੈਰ ਹਾਜ਼ਰੀ ਤੋਂ ਬਾਅਦ, ਯਾਨੀ ਕਿ ਸਾਡੀ ਗੈਰ ਹਾਜ਼ਰੀ ਦੇ ਵਿੱਚ ਜਦੋਂ ਅਸੀਂ ਉਹਨਾਂ ਨਾਲ ਨਹੀਂ ਆ, ਤਾਂ ਉਹਨਾਂ ਹੀ ਮੰਗਾਂ ਨੂੰ, ਉਹਨਾਂ ਹੀ ਚੀਜ਼ਾਂ ਨੂੰ ਇੰਪਲੀਮੈਂਟ ਕਿਉਂ ਕਰ ਰਿਹਾ, ਜਿਸ ਵਿੱਚ ਵਰਕਿੰਗ ਕਮੇਟੀ ਦੀ ਚਾਹੇ ਮੀਟਿੰਗ ਹੋਵੇ, ਚਾਹੇ ਹੋਰ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਹੋਣ। ਜੇਕਰ ਅਸੀਂ ਗਲਤ ਹਾਂ ਤਾਂ ਸਾਡੀ ਪਾਲਿਸੀ ਨੂੰ ਕਿਉਂ ਅਕਾਲੀ ਦਲ ਫੋਲੋ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ? ਸੋ ਇਸ ਤੇ ਮੇਰੀ ਸਹਿਯੋਗੀ ਸਿਮਰਨਜੋਤ ਨੇ ਖਾਸ ਗੱਲਬਾਤ ਬੀਬੀ ਜਗੀਰ ਕੌਰ ਹੁਣਾਂ ਦੇ ਨਾਲ ਕੀਤੀ ਹੈ। ਕੀ ਕਹਿਣਾ ਉਹਨਾਂ ਦਾ, ਆਓ ਜਾਣਦੇ ਹਾਂ।
ਬੀਬੀ ਜੀ, ਅੱਜ ਪੰਥਕ ਇਕੱਠ ਵੀ ਹੋਇਆ ਤੇ ਅੱਜ ਸਿਆਸੀ ਮੰਚ ਵੀ ਲੱਗੇ ਤੇ ਸੁਖਬੀਰ ਸਿੰਘ ਬਾਦਲ ਹਰਾਂ ਨੇ ਇੱਕ ਵਾਰ ਫੇਰ ਕਹਿ ਦਿੱਤਾ ਹੈ, ਗੱਦਾਰ ਸ਼ਬਦ ਦਾ ਇਸਤੇਮਾਲ ਕਰ ਦਿੱਤਾ ਹੈ। ਕਹਿੰਦੇ ਕਿ ਦੇਖਦੇ ਵੀ ਸਿੱਖਾਂ ਵਾਂਗੂ ਨੇ ਤੇ ਪਹਿਰਾਵਾ ਵੀ ਸਿੱਖਾਂ ਵਾਲਾ ਹੈ, ਪਰ ਬੀਜੇਪੀ ਤੇ ਆਰਐਸਐਸ ਦੇ ਨਾਲ ਮਿਲ ਗਏ ਨੇ ਤੇ ਕਮਜ਼ੋਰ ਕਰਨ ਦੀ ਅਕਾਲੀ ਦਲ ਨੂੰ ਕੋਸ਼ਿਸ਼ ਕਰ ਰਹੇ ਨੇ।
ਦੇਖੋ, ਜਦੋਂ ਤੇ ਉਹਨਾਂ ਦੇ ਨਾਲ ਸਾਰੇ ਇਕੱਠਾ ਕੰਮ ਕਰਦੇ ਸੀ ਉਦੋਂ ਤੇ ਸਾਰੇ ਹੀਰੋ ਸੀ, ਉਦੋਂ ਸਾਰੇ ਸਰਦਾਰ ਸੀ।
ਹੂੰ ਜੀ।
ਅੱਜ ਜੇ ਸੱਚ ਦੀ ਗੱਲ ਕਹਿਣ ਲੱਗ ਪਿਆ ਕੋਈ ਤੇ ਉਹ ਗੱਦਾਰ ਹੋ ਗਏ।
ਹੂੰ
ਜਦੋਂ ਸਾਰੇ ਇਕੱਠੇ ਚੱਲਦੇ ਸੀਗੇ, ਜੋ ਗੱਲਾਂ ਅਸੀਂ ਕਹਿੰਦੇ ਸੀਗੇ, ਫਿਰ ਅੱਜ ਕਿਉਂ ਸ਼ੁਰੂ ਕੀਤੀਆਂ?
ਜੀ ਹੂੰ
ਅਸੀਂ ਕਿਹਾ ਸੀ ਪ੍ਰੈਜ਼ੀਡੀਅਮ ਬਣਾਓ, ਉਹ ਪ੍ਰੈਜ਼ੀਡੀਅਮ ਉਦੋਂ ਤੇ ਬਣਾਈ ਨਹੀਂ ਸੀ, ਹੁਣ ਸ਼ੁਰੂ ਕਰਨ ਲੱਗੇ ਕਿ ਪ੍ਰੈਜ਼ੀਡੀਅਮ ਬਣਾਵਾਂਗੇ।
ਹੂੰ
ਅਸੀਂ ਕਹਿੰਦੇ ਸੀ ਪਾਰਲੀਮਾਨੀ ਬੋਰਡ ਬਣਾਓ, ਉਦੋਂ ਨਹੀਂ ਬਣਾਇਆ ਤੇ ਹੁਣ ਕੀ ਹੁਣ ਕੀ ਹੋ ਗਿਆ? ਹੁਣ ਬਣਾਉਣ ਲੱਗੇ ਕਿ ਨਹੀਂ? ਜਦੋਂ ਅਸੀਂ ਕਹਿੰਦੇ ਸੀ ਵਰਕਿੰਗ ਕਮੇਟੀ ਦੀ ਮੀਟਿੰਗ ਕਰਿਆ ਕਰੋ, ਉਹਦੇ 'ਚ ਫੈਸਲਾ ਕਰਿਆ ਕਰੋ, ਉਦੋਂ ਤੇ ਪੰਦਰਾਂ ਸਾਲ ਮੀਟਿੰਗ ਨਹੀਂ ਕੀਤੀ, ਹੁਣ ਮੀਟਿੰਗ ਕਰਨ ਲੱਗੇ ਕਿ ਨਹੀਂ?
ਹੂੰ
ਇਹਦਾ ਮਤਲਬ ਸਾਨੂੰ ਦਰਦ ਸੀ ਪਾਰਟੀ ਦਾ, ਅਸੀਂ ਪਾਰਟੀ ਦਾ ਸੰਵਿਧਾਨ ਬਚਾਉਣਾ ਚਾਹੁੰਦੇ ਸੀ, ਅਸੀਂ ਪਾਰਟੀ ਨੂੰ ਸਹੀ ਲੀਹਾਂ 'ਤੇ ਲਿਆਉਣਾ ਚਾਹੁੰਦੇ ਸੀ।
ਹੂੰ ਜੀ
ਜੇ ਅਸੀਂ ਸਾਰੀਆਂ ਗੱਲਾਂ ਇਹ ਕਰਦੇ ਸੀਗੇ ਤੇ ਅੱਜ ਹੋਸ਼ ਖੁੱਲ੍ਹੀ, ਅੱਜ ਹੋਸ਼ ਖੁੱਲ੍ਹੀ ਹੈ ਨਾ।
ਹੂੰ
ਤੇ ਅੱਜ ਜਿਹੜੇ ਕਹਿੰਦੇ ਸੀਗੇ ਉਹ ਗੱਦਾਰ, ਤੇ ਜਿਹੜੇ ਕੇਵਲ ਤੇ ਕੇਵਲ ਇੱਕ ਕੰਪਨੀ ਤਰ੍ਹਾਂ ਚੱਲਦੇ ਸੀਗੇ ਉਹ ਅੱਜ ਸਰਦਾਰ।
ਮਜੀਠੀਆ ਸਾਹਿਬ ਕਹਿੰਦੇ ਕਿ ਜੇ ਉਦੋਂ ਬੋਲਦੇ ਤੇ ਮੈਂ ਵੀ ਨਾਲ ਰਲਦਾ ਤੇ ਮੈਂ ਵੀ ਸ਼ਲਾਘਾ ਕਰਦਾ ਕਿ ਇਹਨਾਂ ਨੇ ਹਿੰਮਤ ਵਿਖਾਈ ਹੈ।
ਚਲੋ ਮਜੀਠੀਆ ਸਾਹਿਬ ਤੇ ਅੱਜ ਬੋਲ ਪਏ ਨੇ, ਮੇਰੇ ਖਿਆਲ ਛੇ ਕੁ ਮਹੀਨੇ ਬਾਅਦ।
ਹੂੰ
ਛੇ ਕੁ ਮਹੀਨੇ ਬਾਅਦ ਬੋਲੇ ਨੇ ਮਜੀਠੀਆ ਸਾਹਿਬ।
ਜੀ ਜੀ ਬੀਬੀ ਜੀ, ਇੱਕ ਬੀਬੀ ਜੀ ਬੜੀ ਹੋਰ ਅੱਜ ਰੋਚਕ ਗੱਲ ਹੋਈ ਹੈ ਕਿ ਜਦੋਂ ਸੁਖਬੀਰ ਬਾਦਲ ਹੋਰਾਂ ਨੂੰ ਸੰਬੋਧਨ ਕੀਤਾ ਸੀ ਸਟੇਜ ਤੇ, ਤੇ ਕਹਿੰਦੇ ਆਉਣ ਵਾਲੇ ਮੁੱਖ ਮੰਤਰੀ ਸੁਖਬੀਰ ਬਾਦਲ ਹੁਣ ਤੁਹਾਡੇ ਨਾਲ ਗੱਲਬਾਤ ਕਰਨਗੇ। ਸੋ ਬੀਬੀ ਜੀ, ਇੱਕ ਪਾਸੇ ਲੋਕ ਸਭਾ ਚੋਣਾਂ ਹੋ ਕੇ ਹਟੀਆਂ ਨੇ ਤੇ ਇੱਕ ਹੀ ਸੀਟ ਹਿੱਸੇ ਆਈ ਹੈ ਅਕਾਲੀ ਦਲ ਦੇ ਬਠਿੰਡਾ ਦੀ ਸੀਟ, ਜ਼ਮਾਨਤਾਂ ਜ਼ਬਤ ਹੋ ਗਈਆਂ ਦਸ ਥਾਵਾਂ ਤੇ, ਤੇ ਹਜੇ ਵੀ ਆਪਾਂ ਉਮੀਦ ਕਰਦੇ ਹਾਂ ਕਿ ਆਪਾਂ ਆਉਣ ਵਾਲੇ ਮੁੱਖ ਮੰਤਰੀ ਬਣਾਂਗੇ।
ਦੇਖੋ ਜੀ, ਗੱਲ ਇਹ ਹੈ, ਜਿਹਨਾਂ ਨੂੰ ਕੰਧ ਤੇ ਲਿਖਿਆ ਸਾਹਮਣੇ ਨਹੀਂ ਪੜ੍ਹਿਆ ਜਾਂਦਾ ਜਿਹਨਾਂ ਕੋਲੋਂ, ਤੇ ਉਹ ਐਡੇ ਐਡੇ ਹਵਾਈ ਕਿਲੇ ਬਣਾ ਕੇ ਅੱਜ ਪੇਸ਼ ਕਰ ਦੇਣ, ਇਹ ਨਹੀਂ ਕਿ ਅਸੀਂ ਸੁਧਾਰ ਕਰੀਏ, ਸਾਡਾ ਨੁਕਸਾਨ ਬੜਾ ਵੱਡਾ ਹੋਇਆ ਅਸੀਂ ਕਿਤੇ ਸਿੱਧੇ ਰਾਹ ਤੇ ਪਈਏ।
ਹੂੰ ਜੀ,
ਲੋਕਾਂ ਨੂੰ ਫੁੰਕਾਰੇ ਮਾਰ ਮਾਰ ਕੇ ਦੱਸੀ ਜਾਣੇ, ਕੋਈ ਫਾਇਦਾ?
ਹੂੰ
ਇਹ ਤਾਂ ਉਦੋਂ ਵੀ ਕਹਿੰਦੇ ਸੀਗੇ ਵੀ ਪਾਰਲੀਮੈਂਟ ਦੇ ਵਿੱਚ ਸਾਡੀਆਂ ਸੱਤ ਸੀਟਾਂ ਜਿੱਤਣ ਡਈਆਂ ਜਦੋਂ ਅਸੀਂ ਪੁੱਛਦੇ ਸੀ ਵੀ ਕੀ ਹਾਲ ਹੈ, ਇਸ ਸੀਟ ਦਾ ਕੀ ਹਾਲ ਹੈ, ਇਸ ਸੀਟ ਦਾ ਕੀ ਹਾਲ ਹੈ, ਕਹਿੰਦੇ ਸੱਤ ਸੀਟਾਂ ਜਿੱਤਣ ਡਈਆਂ ਸਾਡੀਆਂ, ਤੇ ਸੱਤਾਂ ਦੀਆਂ ਸਾਰਿਆਂ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ, ਇੱਕ ਸੀਟ ਬਚੀ ਬਸ ਇਹ ਸਾਰੇ ਸਿਰਫ ਐਵੇਂ ਜਿਹੇ ਝੂਠੇ ਲਲਕਾਰੇ ਮਾਰੀ ਜਾਂਦੇ ਹੈ।
ਜੀ। ਜੀ।
ਧਰਤੀ ਤੇ ਗਰਾਊਂਡ ਤੇ ਜਾ ਕੇ ਦੇਖਣਾ ਚਾਹੀਦਾ। ਤੁਸੀਂ ਇਹ ਦੇਖੋ ਵੀ ਅੱਜ ਅੱਗੇ ਵੀ ਇਕੱਠ ਹੁੰਦੇ ਰਹੇ ਆ, ਅਸੀਂ ਜਾਂਦੇ ਰਹੇ ਹਾਂ।
ਬਿਲਕੁਲ ਬਿਲਕੁਲ।
ਅੱਜ ਅੱਜ ਦਾ ਇਕੱਠ ਦਾ ਤੇ ਪਹਿਲੇ ਇਕੱਠਾਂ ਦਾ ਮੁਕਾਬਲਾ ਕਰ ਲਓ।
ਹੂੰ
ਅੱਜ ਲੋਕ ਕਿੱਥੇ ਸੀਗੇ?
ਬਿਲਕੁਲ
ਜੀ।
ਜੀ। ਸੋ ਬੀਬੀ ਜੀ, ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਵਾਸਤੇ।
ਮਿਹਰਬਾਨੀ, ਮਿਹਰਬਾਨੀ ਵੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।